ਜਲੰਧਰ ਦੇ ਸਰਬ ਮਲਟੀਪਲੈਕਸ ਸਿਨੇਮਾ ਦੇ ਬਾਹਰ ਫਿਲਮ ਦੇਖ ਕੇ ਆ ਰਹੇ ਨੌਜਵਾਨਾਂ ਤੇ ਪਾਰਕਿੰਗ ਦੇ ਵਿੱਚ ਅਣਪਛਾਤੇ ਹਥਿਆਰਬੰਦ ਨੌਜਵਾਨਾਂ ਨੇ ਹਮਲਾ ਕਰ ਦਿੱਤਾ, ਜਿਸ ਦੇ ਕਾਰਨ ਕਰਨਦੀਪ ਅਤੇ ਜਸ਼ਨਪ੍ਰੀਤ ਨਾਮ ਦੇ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਅਤੇ ਇਹ ਸਾਰੀ ਘਟਨਾ ਪਾਰਕਿੰਗ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ, ਜਿਸ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜ਼ਖਮੀ ਨੌਜਵਾਨ ਦੇ ਪਰਿਵਾਰ ਵਾਲੇ ਸੁਰਿੰਦਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਬੱਚੇ ਸਰਬ ਮਲਟੀਪਲੈਕਸ ਦੇ ਵਿੱਚ ਫਿਲਮ ਦੇਖਣ ਗਏ ਸਨ ਅਤੇ ਜਦੋਂ ਉਹ ਬਾਹਰ ਆਏ ਤਾਂ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਉਹ ਹਮਲਾ ਕਿਉਂ ਕਰ ਰਹੇ ਹਨ, ਉਹਨਾਂ ਨੇ ਕੁਝ ਨਹੀਂ ਬੋਲਿਆ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਜਾਰੀ ਰੱਖਿਆ। ਉੱਥੇ ਹੀ ਚਸ਼ਮਦੀਦ ਸੰਜੀਵ ਕੁਮਾਰ ਨੇ ਦੱਸਿਆ ਕਿ ਜਦੋਂ ਉਹ ਫਿਲਮ ਦੇਖ ਕੇ ਪਾਰਕਿੰਗ ਦੇ ਵਿੱਚ ਆਏ ਤਾਂ ਕੁਝ ਅਣਪਛਾਤੇ ਲੋਕ ਕਾਰ 'ਚੋਂ ਉਤਰੇ ਅਤੇ ਕੁਝ ਲੜਕਿਆਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਬਿਨਾਂ ਕੋਈ ਕਾਰਨ ਦੱਸੇ ਉਹ ਲੜਕਿਆਂ ਨੂੰ ਕੁੱਟਦੇ ਰਹੇ।
ਸੁਰਿੰਦਰਜੀਤ ਸਿੰਘ ਜੀ।
ਕੀ ਮਾਮਲਾ ਜੀ ਤੁਹਾਡੇ?
ਮਾਮਲਾ ਜੀ, ਬੱਚੇ ਗਏ ਸੀਗੇ ਸਰਬ ਮਲਟੀਪਲੈਕਸ ਦੇ ਵਿੱਚ ਮੂਵੀ ਦੇਖਣ, ਤਾਂ ਮੂਵੀ ਦੇਖ ਕੇ ਜਦੋਂ ਬਾਹਰ ਆਉਂਦੇ ਆ ਤੇ ਉੱਥੇ ਅੰਦਰ ਕਾਰ ਖੜੀ ਸੀਗੀ ਤੇ ਉਹਦੇ ਚੋਂ ਬੰਦੇ ਦਾਤਰ ਕੱਢ ਕੇ ਤੇ ਉਹਨਾਂ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਆ। ਉਹ ਉਹਨਾਂ ਨੂੰ ਪੁੱਛ ਰਹੇ, ਹੱਥ ਜੋੜ ਰਹੇ ਵੀ ਸਾਡਾ ਕਸੂਰ ਕੀ, ਸਾਨੂੰ ਦੱਸਿਆ ਜਾਵੇ, ਤੇ ਉਹ ਜਿਹੜਾ ਵੀ ਉਹਨਾਂ ਨੂੰ ਛਡਾਉਣ ਜਾਂਦਾ ਉਹਦੇ ਦਾਤਰ ਮਾਰੀ ਜਾ ਰਹੇ ਜੀ। ਦੋ ਬੰਦਿਆਂ ਦੀਆਂ ਬਾਹਾਂ ਵੱਢੀਆਂ ਗਈਆਂ ਜੀ, ਇੱਕ ਦੋ ਬੰਦਿਆਂ ਦੇ ਉੱਦਾਂ ਖਰੋਚਾਂ ਆਈਆਂ ਜੀ।
ਤੁਸੀਂ ਗਏ ਸੀ ਜਿੱਥੇ ਮਲਟੀਪਲੈਕਸ ਜਿੱਥੇ?
ਅਸੀਂ ਗਏ ਸੀ, ਫੁਟੇਜ ਲੈਣ ਗਏ ਜੀ। ਮੈਨੇਜਰ ਸਾਹਿਬ ਨੇ ਫੁਟੇਜ ਦੇਣ ਤੋਂ ਮਨਾ ਕਰਤਾ, ਕਹਿੰਦੇ ਐਸਐਚਓ ਸਾਹਿਬ ਲੈ ਗਏ ਆ। ਐਸਐਚਓ ਸਾਹਿਬ ਨਹੀਂ ਦੇ ਰਹੇ ਫੁਟੇਜ, ਔਰ 5 ਘੰਟੇ ਬਾਅਦ ਪੁਲਿਸ ਆ ਰਹੀ ਹੈ ਜੀ।
ਇਹ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਵੀ ਜਿਹੜੇ ਬੰਦਿਆਂ ਨੇ ਸੱਟਾਂ ਮਾਰੀਆਂ ਸੀਗੀਆਂ, ਉਹ ਹਥਿਆਰ ਸਮੇਤ ਫੜ ਲਏ ਹੈਗੇ ਉਹਨਾਂ ਨੇ।
ਉਹ ਹਾਲੇ ਅਸੀਂ ਆਇਡੈਂਟੀਫਾਈ ਨਹੀਂ ਕੀਤੇ ਜੀ। ਉਹ ਤੇ ਇਹਨਾਂ ਦੇ ਕਹਿਣ ਦੇ ਆਧਾਰ ਤੇ ਹੀ ਆ ਨਾ ਕਿ ਅਸੀਂ ਉਹ ਬੰਦੇ ਫੜ ਲਏ ਆ, ਬਟ ਹਾਲੇ ਅਸੀਂ ਥਾਣੇ ਨਹੀਂ ਗਏ, ਦੇਖਿਆ ਨਹੀਂ ਕੀ ਕੀਤਾ ਇਹਨਾਂ ਨੇ, ਪਰ ਸਾਡੇ ਕੋਲ 5-6 ਘੰਟੇ ਬਾਅਦ ਪਹੁੰਚੇ ਆ ਜੀ।
ਤੇ ਬੱਚੇ ਦਾ ਕੀ ਨਾਮ ਹੈ?
ਕਰਨਦੀਪ।
ਕੀ ਕਰਦਾ ਕੀ ਹੈ?
ਉਹ ਰੇਡੀਐਂਟ ਕੈਸ਼ ਮੈਨੇਜਮੈਂਟ ਦੇ ਵਿੱਚ ਕੈਸ਼ੀਅਰ ਜੌਬ ਕਰਦਾ ਜੀ।
ਉਹਦੀ ਕੋਈ ਪੁਰਾਣੀ ਰੰਜਿਸ਼ ਵਗੈਰਾ ਕਿਸੇ ਨਾਲ ਹੈਗੀ?
ਨਹੀਂ ਜੀ, ਨਹੀਂ ਨਹੀਂ, ਕੋਈ ਰੰਜਿਸ਼ ਨਹੀਂ ਜੀ।
ਜਦੋਂ ਅਸੀਂ ਐਸਐਚਓ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਸਾਨੂੰ ਕੰਟਰੋਲ ਮੈਸੇਜ ਆਂਦਾ, ਅਸੀਂ ਉਸੇ ਟਾਈਮ ਜਾਂਦੇ ਹਾਂ। ਜਦੋਂ ਉੱਥੇ ਦੇਖ ਕੇ ਪੁਲਿਸ ਉਹ ਭੱਜਦੇ ਆ ਤੇ ਨਾਲ ਹੀ ਪੁਲਿਸ ਨੇ ਅੱਗੇ ਜਾ ਕੇ ਇਹ ਫੜ ਲੈਂਦੇ ਨੇ।
ਸਰ, ਅਸੀਂ ਤਾਂ ਮੁੰਡੇ ਲੈ ਕੇ ਇੱਥੇ ਆ ਗਏ ਜੀ, ਐਡਮਿਟ ਕਰਵਾਤੇ। ਇਹਦੇ ਬਾਰੇ ਨਹੀਂ ਕੁਝ ਕਿਹਾ ਜਾ ਸਕਦਾ ਜੀ।
ਕੋਈ ਇਹਨਾਂ ਦੀ ਪੁਰਾਣੀ ਕੋਈ ਰੰਜਿਸ਼?
ਨਹੀਂ ਜੀ, ਨਹੀਂ, ਇਹ ਜਾਣਦੇ ਨਹੀਂ ਜੀ ਕਿਸੇ ਨੂੰ, ਕੋਈ ਰੰਜਿਸ਼ ਨਹੀਂ ਜੋ ਹੋਇਆ।
ਉੱਥੇ ਇਸ ਸੰਬੰਧੀ ਥਾਣਾ ਇੰਚਾਰਜ ਪ੍ਰਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਕਿ ਸਰਬ ਮਲਟੀਪਲੈਕਸ ਦੀ ਪਾਰਕਿੰਗ ਦੇ ਵਿੱਚ ਕੁਝ ਲੋਕ ਆਪਸ ਦੇ ਵਿੱਚ ਲੜ ਰਹੇ ਹਨ, ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਟੀਮ ਨੂੰ ਨਾਲ ਲੈ ਕੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਅਤੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ।
ਇਹ ਸਾਨੂੰ ਸਰਬ ਥੀਏਟਰ ਤੋਂ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਸੀ ਵੀ ਇੱਥੇ ਕੁਝ ਜਿਹੜੇ ਆ ਵਿਅਕਤੀ ਆਪਸ ਦੇ ਵਿੱਚ ਝਗੜ ਰਹੇ ਆ।
ਤਾਂ ਸਾਨੂੰ ਜਿਸ ਟਾਈਮ ਇਹ ਮਿਲੀ ਆ, ਆਪਾਂ ਉਹਨਾਂ ਨੂੰ ਜਲਦੀ ਉਸੇ ਟਾਈਮ ਆਪਾਂ ਰਾਉਂਡ ਅਪ ਕਰ ਲਿਆ। ਇਨਫੋਰਮੇਸ਼ਨ ਸਾਡੇ ਕੋਲ ਆ ਗਈ ਆ, ਅਸੀਂ ਇਹ ਬਿਆਨ ਲੈ, ਮੈਂ ਖੁਦ ਆਇਆ ਬਿਆਨ ਲੈਣ, ਅਸੀਂ ਜੋ ਵੀ ਕਾਰਵਾਈ ਬਣਦੀ।
ਸਰ, ਲੜਾਈ ਦਾ ਕਾਰਨ ਕੀ ਹੈ?
ਇਹ ਆਪਸ 'ਚ ਹਜੇ ਇਨੀਸ਼ੀਅਲ ਸਟੇਜ ਦੇ ਤੇ, ਹਜੇ ਤੱਕ ਮੈਂ ਕੁਝ ਨਹੀਂ ਦੱਸ ਸਕਦਾ। ਉਹ ਬਿਆਨ ਦੇਣਗੇ, ਜੋ ਬਿਆਨ ਦੇਣਗੇ ਮੈਂ ਤੁਹਾਨੂੰ ਉਸੇ ਟਾਈਮ।
ਸੀਸੀਟੀਵੀ ਫੁਟੇਜ ਦੇ ਵਿੱਚ ਆਇਆ ਮਾਮਲਾ?
ਸੀਸੀਟੀਵੀ ਫੁਟੇਜ ਜਿਹੜੇ ਉੱਥੇ ਕੈਮਰੇ ਲੱਗੇ ਆ ਜੀ ਸਰਬ ਦੇ ਵਿੱਚ, ਸਰਬ ਮਲਟੀਪਲੈਕਸ ਜਿਹੜਾ ਆ ਵੈਲ ਨੋਨ ਹੈਗਾ, ਉਹਦੇ ਵਿੱਚ ਕੈਮਰੇ ਲੱਗੇ ਹੋਏ ਆ। ਉਹ ਸਾਰੇ ਜਿਹੜੀ ਘਟਨਾ ਆ ਉਹਦੇ ਵਿੱਚ ਕੈਮਰੇ 'ਚ ਕੈਦ ਹੋ ਚੁੱਕੀ।
ਤੁਹਾਡੇ ਕੋਲ ਆ ਗਈ ਸੀਸੀਟੀਵੀ?
ਹਾਂਜੀ, ਆ ਗਈ ਸਾਡੇ।
ਬੰਦੇ ਫੜੇ ਗਏ?
ਬੰਦੇ ਆਪਾਂ ਫੜ ਲਏ ਆ।
ਅੱਛਾ, ਇੱਕ ਚੀਜ਼ ਦੱਸਿਓ, ਜਿਹੜਾ ਸਰਬ ਮਲਟੀਪਲੈਕਸ ਹੈਗਾ, ਉਹਦੇ ਵਿੱਚ ਗੱਡੀ ਆਉਂਦੀ ਹੈ, ਅਣਪਛਾਤੀ ਗੱਡੀ ਆਉਂਦੀ, ਉਹਦੇ ਵਿੱਚ ਹਥਿਆਰ ਆਉਂਦੇ ਆ।
ਜੀ। ਜੀ।
ਤੁਸੀਂ ਉਹਨਾਂ ਦੇ ਜਿਹੜੇ ਮੁਲਾਜ਼ਮ ਹੈਗੇ ਸਰਬ ਮਲਟੀਪਲੈਕਸ, ਉਹਨਾਂ ਨਾਲ ਗੱਲਬਾਤ ਕੀਤੀ ਵੀ ਗੱਡੀ ਦੀ ਚੈਕਿੰਗ ਕੀਤੀ ਜਾਂ ਨਹੀਂ ਕੀਤੀ ਜਾਂ ਕਿਵੇਂ
ਇਸ ਤਰ੍ਹਾਂ ਹੈ, ਇਹ ਬਹੁਤ ਇਨੀਸ਼ੀਅਲ ਸਟੇਜ ਤੇ ਹੈਗੀ ਹੈ ਗੱਲ, ਮੈਨੂੰ ਕਰ ਲੈਣ ਦਿਓ ਆਪਣੀ ਕਾਰਵਾਈ, ਉਸ ਤੋਂ ਬਾਅਦ ਜਿੰਨੀਆਂ ਇਹ ਸਾਰੀ ਕਾਰਵਾਈ ਇਹ ਕਾਰਵਾਈ ਮੈਂ ਕਿ ਬਿਆਨ ਲੈ ਕੇ ਜੋ ਵੀ ਸਾਨੂੰ ਬਿਆਨ ਦੇਣਗੇ ਉੱਤੇ।
ਕੀਤੀ ਜਾ ਰਹੀ ਹੈ ਜੀ? ਸੀਸੀਟੀਵੀ ਫੁਟੇਜ 'ਚ ਕਿੰਨੇ ਲੋਕ ਆਏ ਸੀ?
ਉਹਦੇ ਵਿੱਚ 5 4 5 ਜਾਂ ਸਮਥਿੰਗ ਇਦਾਂ ਦੇ ਆ, ਆਪਸ ਵਿੱਚ ਬਹੁਤ ਰੌਲਾ ਜਿਹਾ ਪੈ ਰਿਹਾ, ਉਹ ਹਜੇ ਤੱਕ ਆਇਡੈਂਟੀਫਾਈ ਕਰਨੇ ਬਾਕੀ।
ਇੱਥੇ ਇੱਕ ਵੱਡਾ ਸਵਾਲ ਇਹ ਵੀ ਉੱਠਦਾ ਹੈ ਕਿ ਇੰਨੇ ਵੱਡੇ ਮਲਟੀਪਲੈਕਸ ਦੇ ਵਿੱਚ ਸੁਰੱਖਿਆ ਦੇ ਇੰਨੇ ਪ੍ਰਬੰਧ ਹੋਣ ਦੇ ਬਾਵਜੂਦ ਮਲਟੀਪਲੈਕਸ ਦੀ ਚਾਰ ਦੀਵਾਰੀ ਦੇ ਵਿੱਚ ਹਥਿਆਰ ਆ ਕਿਵੇਂ ਗਏ? ਕਿ ਕਿਸੇ ਸੁਰੱਖਿਆ ਮੁਲਾਜ਼ਮ ਦੇ ਵੱਲੋਂ ਕਿਸੇ ਵਾਹਨ ਦੀ ਚੈਕਿੰਗ ਨਹੀਂ ਕੀਤੀ ਗਈ? ਸੋ ਇਹ ਇੱਕ ਬਹੁਤ ਵੱਡੀ ਜਾਂਚ ਦਾ ਵਿਸ਼ਾ ਹੈ। SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।